ਹੋ AARVEE TV PUNJABI। ਅੱਜ ਬੁੱਧ ਪੂਰਨਿਮਾ ਦੇ ਮੌਕੇ ਦੇ ਉੱਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਮਕਸੂਦਾਂ, ਜਿਹੜਾ ਕਿ ਜਲੰਧਰ ਵਿਖੇ ਸਥਿਤ ਹੈ। AARVEE TV ਦੀ ਸਪੈਸ਼ਲ ਰਿਪੋਰਟ।
ਸਰ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਸਰ ਬਲਦੇਵ ਰਾਜ ਹੈ ਔਰ ਅਸੀਂ ਇੱਥੇ AARVEE TV ਦਾ, ਤੁਸੀਂ ਇੱਥੇ ਮਤਲਬ ਸਾਡੇ ਬੁੱਧ ਵਿਹਾਰ 'ਚ ਪਹੁੰਚੇ ਹਾਂ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ, ਤੁਹਾਡਾ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਮਤਲਬ ਐਡੀ ਦੂਰੋਂ ਆ ਕੇ ਅੱਜ ਦੇ ਇਸ ਪਵਿੱਤਰ ਮੌਕੇ ਦੇ ਉੱਤੇ ਮਤਲਬ ਇਸ ਬੁੱਧ ਵਿਹਾਰ ਦੇ ਵਿੱਚ ਤੁਸੀਂ ਵਿਜ਼ਿਟ ਕੀਤਾ। ਇਹ ਜਿਹੜਾ ਬੁੱਧ ਵਿਹਾਰ ਹੈ, ਇਸ ਦਾ ਨਾਮ ਹੈ ਡਾਕਟਰ ਅੰਬੇਡਕਰ ਬੁੱਧ ਵਿਹਾਰ। ਲਗਭਗ 1990-92 ਤੋਂ ਅਸੀਂ ਇੱਥੇ ਮਤਲਬ ਪੰਜਾਬ ਦੇ ਵਿੱਚ ਜਿਹੜੀ ਬੁੱਧਿਜ਼ਮ ਦੀ ਮੂਵਮੈਂਟ ਹੈ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮਿਸ਼ਨ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਦੇ ਵਿੱਚ ਬੁੱਧਿਜ਼ਮ ਦੇ ਮਤਲਬ ਪ੍ਰਚਾਰ ਤੇ ਪ੍ਰਸਾਰ ਦੇ ਲਈ ਕੰਮ ਸ਼ੁਰੂ ਕੀਤਾ ਸੀ ਔਰ ਉਸੇ ਹੀ ਲੜੀ ਦੇ ਵਿੱਚ ਫਿਰ ਅਸੀਂ ਇਸ ਬੁੱਧ ਵਿਹਾਰ ਦੀ ਸਥਾਪਨਾ ਕੀਤੀ। ਫਿਰ ਹੌਲੀ ਹੌਲੀ ਅਸੀਂ ਇੱਕ ਇੰਟਰਨੈਸ਼ਨਲ ਬੁੱਧਿਸਟ ਮਿਸ਼ਨ ਟਰਸਟ ਬਣਾ ਕੇ ਫਿਰ ਹੋਰ ਥਾਂ ਥਾਂ 'ਤੇ ਕਈ ਸਕੂਲ, ਬੁੱਧ ਵਿਹਾਰ ਇੱਦਾਂ ਮਤਲਬ ਅਸੀਂ ਯਤਨ ਕੀਤਾ। ਸਾਡੇ ਤੋਂ ਪਹਿਲਾਂ ਵੀ ਕਈ ਸਾਥੀ ਕੰਮ ਕਰਦੇ ਸੀਗੇ, ਪਰ ਜਦੋਂ ਅਸੀਂ 90 ਕੁ ਦੇ ਵਿੱਚ ਕੰਮ ਸ਼ੁਰੂ ਕੀਤਾ ਤਾਂ ਉਦੋਂ ਮਤਲਬ ਕਾਫੀ ਲੋਕਾਂ ਨੇ ਸਾਡਾ ਸਾਥ ਵੀ ਦਿੱਤਾ। ਸਾਡੀ ਵੀ ਜਿਹੜੀ ਮਤਲਬ ਯੰਗ ਏਜ ਸੀਗੀ, ਅਸੀਂ ਮਤਲਬ ਵਧੀਆ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮਤਲਬ ਇਸ ਮੂਵਮੈਂਟ ਨੂੰ ਅੱਗੇ ਲੈ ਕੇ ਗਏ ਔਰ ਮਤਲਬ ਬੜੇ ਵੱਡੇ ਵੱਡੇ ਬੁੱਧ ਵਿਹਾਰ ਵੀ ਮਤਲਬ ਪੰਜਾਬ ਦੇ ਵਿੱਚ ਬਣੇ। ਔਰ ਅੱਜ ਪੰਜਾਬ ਦੇ ਵਿੱਚ ਜਿਹੜੀ ਮਤਲਬ ਬੋਧੀਆਂ ਦੀ ਗਿਣਤੀ ਹੈ, ਉਹ ਮਤਲਬ ਕਿਸੇ ਪੱਧਰ 'ਤੇ ਆਈ ਹੈ। ਪਹਿਲਾਂ ਤਾਂ ਕਿਸੇ ਗਿਣਤੀ 'ਚ ਹੀ ਨਹੀਂ ਸੀਗੇ, ਪਰ ਅੱਜ ਪੰਜਾਬ ਦੇ ਵਿੱਚ 30-32 ਬੁੱਧ ਵਿਹਾਰ ਹੈ। ਮਤਲਬ ਕਈਆਂ ਜ਼ਿਲ੍ਹਿਆਂ ਦੇ ਵਿੱਚ, ਕਈਆਂ ਕਸਬਿਆਂ ਦੇ ਵਿੱਚ, ਕਈਆਂ ਤਹਿਸੀਲਾਂ ਦੇ ਲੈਵਲ ਦੇ ਉੱਤੇ ਬਹੁਤ ਸਾਰੇ ਸਾਥੀਆਂ ਨੇ ਮਤਲਬ ਆਪਣੇ ਆਪਣੇ ਲੈਵਲ ਦੇ ਉੱਤੇ ਵੀ ਔਰ ਸਾਡੇ ਨਾਲ ਰਲ ਕੇ ਵੀ, ਸਾਡੇ ਤੋਂ ਪਹਿਲਾਂ ਵੀ, ਸਾਡੇ ਤੋਂ ਬਾਅਦ ਵੀ ਬਹੁਤ ਸਾਰੇ ਬੁੱਧ ਵਿਹਾਰਾਂ ਦਾ ਨਿਰਮਾਣ ਵੀ ਕੀਤਾ, ਸਥਾਪਨਾ ਵੀ ਕੀਤੀ ਔਰ ਕੰਮ ਵੀ ਕਰ ਰਹੇ। ਅੱਜ ਇੱਥੇ, ਅੱਜ ਸ਼ਾਮ ਨੂੰ ਜਿੱਦਾਂ ਮਹਾਮਾਨਵ ਗੌਤਮ ਬੁੱਧ ਦੀ ਜਿਹੜੀ ਬੁੱਧ ਪੂਰਨਿਮਾ, ਬੁੱਧ ਜਯੰਤੀ ਦਾ ਪ੍ਰੋਗਰਾਮ ਮਤਲਬ ਸ਼ਾਮ ਨੂੰ 7 ਵਜੇ ਤੋਂ ਲੈ ਕੇ ਅਸੀਂ ਮਤਲਬ, ਕਿਉਂਕਿ ਗਰਮੀ ਬਹੁਤ ਹੈ, ਸ਼ਾਮ ਨੂੰ ਪ੍ਰੋਗਰਾਮ ਕਰਦੇ ਹਾਂ। ਔਰ ਉਸ ਤੋਂ ਇਲਾਵਾ ਇਸ ਬੁੱਧ ਵਿਹਾਰ ਦੇ ਵਿੱਚ ਅਸੀਂ ਐਤਵਾਰ ਸ਼ਾਮ ਨੂੰ ਕਲਾਸ ਲਾਉਂਦੇ ਹਾਂ ਜਾਂ ਫਿਰ ਮਹੀਨੇ ਦੇ ਵਿੱਚ ਮਤਲਬ ਇੱਕ ਜਾਂ ਦੋ ਵਾਰੀ ਅਸੀਂ ਮੈਡੀਟੇਸ਼ਨ ਦਾ ਸ਼ਿਵਰ ਲਾਉਂਦੇ ਹਾਂ। ਚਾਹੇ ਅਸੀਂ ਆਪ ਹੋਈਏ, ਚਾਹੇ ਕੋਈ ਧੰਮਾਚਾਰੀ ਹੋਵੇ, ਚਾਹੇ ਕੋਈ ਭੰਤੇ ਜੀ ਹੋਣ, ਅਸੀਂ ਮਤਲਬ ਬੁੱਧਿਜ਼ਮ ਦੇ ਪ੍ਰਚਾਰ ਪ੍ਰਸਾਰ ਦੇ ਲਈ ਜਿੰਨਾ ਵੀ ਸਾਡੇ ਕੋਲੋਂ ਕੰਮ ਹੋਵੇ, ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਡਾ ਇੱਕ ਵਾਰੀ ਫੇਰ ਇਸ ਬੁੱਧ ਵਿਹਾਰ ਦੇ ਵਿੱਚ ਆਉਣ 'ਤੇ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਡਾਕਟਰ ਅੰਬੇਡਕਰ ਵੈਲਫੇਅਰ ਇਸ ਚੈਨਲ ਦੇ ਮਾਧਿਅਮ ਤੋਂ ਬੁੱਧ ਜਯੰਤੀ ਦੀ।